ਨਮਸਕਾਰ ਸਰੋਤਿਓ, ਮੈਂ ਹਾਂ ਮਨੂਪਾਲ ਸ਼ਰਮਾ। ਅੱਜ ਅਸੀਂ ਇੱਕ ਬਹੁਤ ਇੰਪੋਰਟੈਂਟ ਮਸਲੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ। ਦੇਸ਼ ਦੀ ਨਿਆਂ ਪ੍ਰਣਾਲੀ, ਜਿਸ ਵਿੱਚ ਬਹੁਤ ਬਦਲਾਅ ਹੋਣ ਜਾ ਰਹੇ ਨੇ। ਦੇਸ਼ ਵਿੱਚ ਗੁਲਾਮੀ ਰਾਜ ਸਮੇਂ ਅਠਾਰਾਂ ਸੌ ਸੱਠ ਵਿੱਚ ਬਣੀ ਇੰਡੀਅਨ ਪੈਨਲ ਕੋਡ ਆਈ ਪੀ ਸੀ ਦੀ ਪਹਿਲੀ ਜੁਲਾਈ ਨੂੰ ਵਿਦਾਇਗੀ ਹੋ ਜਾਏਗੀ। ਇਸ ਦੀ ਥਾਂ ਸਮੇਂ ਮੁਤਾਬਕ ਨਵੇਂ ਕਾਨੂੰਨ ਲਾਗੂ ਹੋ ਜਾਣਗੇ। ਤਿੰਨ ਨਵੇਂ ਕਾਨੂੰਨ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ਯ ਐਕਟ ਬਸਤੀਵਾਦੀ ਯੁੱਗ ਦੇ Indian Penal Code, Code of Criminal Procedure ਅਤੇ ਇੰਡੀਅਨ ਐਵੀਡੈਂਸ ਐਕਟ ਦੀ ਥਾਂ ਲੈਣਗੇ। ਇਸ ਬਹੁਤ ਮਹੱਤਵਪੂਰਨ ਇਸ਼ੂ ਦੇ ਉੱਤੇ ਗੱਲਬਾਤ ਕਰਨ ਲਈ ਸਟੂਡੀਓ ਵਿੱਚ ਹਾਜ਼ਰ ਨੇ ਸਾਡੇ ਨਾਲ deputy district attorney mister Rishi Bhardwaj ji. Rishi ji, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਹ ਇੱਕ ਇਹੋ ਜਿਹੀ ਗੱਲਬਾਤ ਹੈ ਜਿਹਦੇ ਵਿੱਚ ਸਰੋਤਿਆਂ ਨੂੰ ਬਹੁਤ ਡੂੰਘੀ ਜਾਣਕਾਰੀ ਮਿਲ ਪਾਏਗੀ, ਕਿਉਂਕਿ ਦੇਸ਼ ਅਠਾਰਾਂ ਸੌ ਸੱਠ ਤੋਂ ਬਾਅਦ ਇੱਕ ਨਵੀਂ, ਮੈਂ ਕਹਿ ਸਕਦਾ ਕਿ ਕਾਨੂੰਨੀ ਕ੍ਰਾਂਤੀ ਦੀ ਤਰਫ ਵੱਧ ਰਿਹਾ ਹੈ। ਕਾਨੂੰਨਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਬਦਲਾਅ ਕੀਤੇ ਗਏ ਨੇ ਜੋ ਸਾਡੀ ਭਾਰਤੀ ਸਮਾਜ ਦੇ ਮੁਤਾਬਕ ਬਣਾਏ ਗਏ ਨੇ ਔਰ ਲੰਬੇ ਸੋਚ ਵਿਚਾਰ ਤੋਂ ਬਾਅਦ ਬਣਾਏ ਗਏ ਨੇ। ਸ਼ੁਰੂਆਤ ਕਰਦੇ ਹਾਂ ਕਿ ਭਾਰਤੀ ਨਿਆਂ ਸੰਹਿਤਾ ਜਿਹੜੀ ਹੈ ਉਹ ਹੋਂਦ ਵਿੱਚ ਕਿਉਂ ਆਈ ਤੇ ਕਿੱਦਾਂ ਆਈ?
ਮਨੂ ਸ਼ਰਮਾ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਹ ਟੌਪਿਕ ਜਿਹੜਾ ਕਿ ਵੀ ਸਿਲੈਕਟ ਕੀਤਾ, ਔਰ ਮੈਨੂੰ ਪੂਰੀ ਉਮੀਦ ਹੈ ਕਿ ਸਰੋਤਿਆਂ ਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਇੱਕ ਇਨਸਾਈਟ ਮਿਲੇਗੀ, ਜਾਣਨ ਦਾ ਮੌਕਾ ਮਿਲੇਗਾ ਕਿ ਭਾਰਤੀ ਨਿਆਂ ਸੰਹਿਤਾ ਕਿਉਂ ਬਣਾਉਣ ਦੀ ਜ਼ਰੂਰਤ ਪੈ ਗਈ ਸਰਕਾਰ ਨੂੰ।
ਜੀ।
ਸੋ ਇਹਦੇ ਵਿੱਚ ਅਗਰ ਮੈਂ ਪਿਛੋਕੜ ਦੀ ਗੱਲ ਕਰਾਂ ਕਿ ਸਾਡੇ ਕ੍ਰਿਮੀਨਲ ਲਾਅ ਨੂੰ, ਕ੍ਰਿਮੀਨਲ ਐਕਟੀਵਿਟੀਜ਼ ਨੂੰ ਰੈਗੂਲੇਟ ਕਰਨ ਵਾਸਤੇ ਅਠਾਰਾਂ ਸੌ ਸੱਠ ਦੇ ਵਿੱਚ ਇੰਡੀਅਨ ਪੀਨਲ ਕੋਡ ਜਿਹੜਾ ਕਿ ਡਰਾਫਟ ਕੀਤਾ ਗਿਆ, ਜਦੋਂ ਬ੍ਰਿਟਿਸ਼ ਰਾਜ ਹੁੰਦਾ ਸੀਗਾ।
ਜਦੋਂ ਬ੍ਰਿਟਿਸ਼ ਰਾਜ ਹੁੰਦਾ ਸੀ। ਜੀ।
ਔਰ ਉਸ ਦੇ ਵਿੱਚ ਵੀ ਆਪਾਂ ਜਦ ਦੇਖੀਏ ਕਿ ਜਦੋਂ ਫਸਟ ਲਾਅ ਕਮਿਸ਼ਨ ਬਣਿਆ ਅਠਾਰਾਂ ਸੌ ਚੌਂਤੀ ਦੇ ਵਿੱਚ, ਉਦੋਂ ਲਾਰਡ ਮੈਕੌਲੇ ਦੀ ਉਸ ਵੇਲੇ ਬ੍ਰਿਟਿਸ਼ ਸਰਕਾਰ ਵੱਲੋਂ ਜਿਹੜੀ ਹੈ ਕਿ ਵੀ ਉਹਨਾਂ ਨੂੰ ਇਹ ਰਿਸਪੌਂਸਿਬਿਲਟੀ ਦਿੱਤੀ ਗਈ ਕਿ ਵੀ ਇੰਡੀਆ ਦੇ ਵਿੱਚ ਹੋਏ ਕ੍ਰਾਈਮ ਨੂੰ ਰੈਗੂਲੇਟ ਕਰਨ ਵਾਸਤੇ ਕੋਈ ਕਾਨੂੰਨ ਇੱਕ ਬਣਾਇਆ ਜਾਵੇ, ਔਰ ਉਹਨਾਂ ਦੀ ਰਿਕਮੈਂਡੇਸ਼ਨ ਦੇ ਉੱਤੇ ਇੰਡੀਅਨ ਪੀਨਲ ਕੋਡ ਅਠਾਰਾਂ ਸੌ ਸੱਠ ਜਿਹੜਾ ਕਿ ਹੋਂਦ 'ਚ ਆਇਆ।
ਜੀ।
ਬਟ ਅਸੀਂ ਦੇਖਿਆ ਕਿ ਵੀ ਆਜ਼ਾਦੀ ਨੂੰ ਵੀ ਸਾਡੇ ਇੰਨੇ ਸਾਲ ਹੋ ਗਏ ਨੇ, ਅੱਜ ਤੱਕ ਜਿਹੜਾ ਕਿ ਇੰਡੀਅਨ ਪੀਨਲ ਕੋਡ ਜਿਹੜਾ ਅਠਾਰਾਂ ਸੌ ਸੱਠ ਦੇ ਵਿੱਚ ਜਿਹੜਾ ਫਾਰਮ ਹੋਇਆ ਸੀ, ਉਹਦੇ ਵਿੱਚ ਕੋਈ ਮੇਜਰ ਅਸੀਂ ਕੋਈ ਚੇਂਜ ਨਹੀਂ ਕਰ ਪਾਏ, ਜਦ ਕਿ ਗਰੋਇੰਗ ਸੁਸਾਇਟੀ ਦੇ ਵਿੱਚ ਨਵੇਂ ਨਵੇਂ ਜਿਹੜੇ ਸਾਡੇ ਕੀ ਚੈਲੰਜਸ ਸਾਡੇ ਸਾਹਮਣੇ ਆਉਂਦੇ ਰਹੇ, ਨਵੇਂ ਨਵੇਂ ਤਰੀਕੇ ਦੇ ਕ੍ਰਾਈਮਸ ਆਉਂਦੇ ਰਹੇ।
ਜੀ।
ਔਰ ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਆਈ ਪੀ ਸੀ ਦੇ ਵਿੱਚ ਪੰਜ ਸੌ ਗਿਆਰਾਂ ਸੈਕਸ਼ਨ ਸੀਗੇ ਟੋਟਲ, ਔਰ ਜਿਹੜੇ ਛੱਬੀ ਚੈਪਟਰ ਸੀਗੇ।
ਜੀ।
ਅਠਾਰਾਂ ਸੌ ਸੱਠ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਨਾ ਤਾਂ ਅਸੀਂ ਸੈਕਸ਼ਨ ਵਧਾਏ ਤੇ ਨਾ ਹੀ ਕੋਈ ਨਵਾਂ ਚੈਪਟਰ ਐਡ ਕੀਤਾ।
ਜੀ।
ਹਾਂ, ਐਸਾ ਜ਼ਰੂਰ ਹੋਇਆ ਕਿ ਕੁਝ ਜਿਹੜੇ ਨਵੇਂ ਨਵੇਂ ਅਫੈਂਸਸ ਜਿਹੜੇ ਸਾਹਮਣੇ ਆਏ, ਅਸੀਂ ਉਹਨਾਂ ਨੂੰ ਸਪਲੀਮੈਂਟ ਕਰਦੇ ਰਹੇ।
ਜੀ।
ਮਸਲਨ ਜਿੱਦਾਂ ਡੌਰੀ ਡੈਥ ਦੀ ਇੱਕ ਘਟਨਾਵਾਂ ਜਦੋਂ ਵਧੀਆਂ ਦੇਸ਼ ਦੇ ਵਿੱਚ, ਤਦੋਂ ਅਸੀਂ ਤਿੰਨ ਸੌ ਚਾਰ ਬੀ ਐਡ ਕਰਤਾ।
ਜੀ। ਦਾਜ ਪ੍ਰਣਾਲੀ ਜਿਹੜੇ ਸੀ।
ਹਾਂਜੀ, ਦਾਜ ਕਰਕੇ ਅਗਰ ਕਿਸੇ ਦੀ ਦਾਜ ਦਹੇਜ ਕਰਕੇ ਕੋਈ ਹੱਤਿਆ ਹੋ ਜਾਂਦੀ ਸੀ ਲੜਕੀ ਦੀ।
ਜੀ। ਜੀ।
ਉਸ ਤੋਂ ਬਾਅਦ ਜਿੱਦਾਂ ਫਿਰ ਉਸ ਤੋਂ ਬਾਅਦ ਜਿਹੜੇ ਡੌਰੀ ਨੂੰ ਲੈ ਕੇ ਹਰਾਸਮੈਂਟ ਦੇ ਕੇਸਿਸ ਸਾਹਮਣੇ ਆਏ, ਉਹਦੇ ਵਾਸਤੇ ਅਸੀਂ ਚਾਰ ਸੌ ਅਠਾਨਵੇਂ ਏ ਐਡ ਕਰਤਾ।
ਜੀ।
ਔਰ ਇੱਦਾਂ ਹੀ ਅਸੀਂ ਸਨੈਚਿੰਗ ਦੀ ਜਦੋਂ ਵਾਰਦਾਤਾਂ ਆਈਆਂ ਤੇ ਸਟੇਟ ਅਮੈਂਡਮੈਂਟ ਕਰਕੇ ਅਸੀਂ ਤਿੰਨ ਸੌ ਉਨਾਸੀ ਬੀ ਐਡ ਕਰਤਾ।
ਜੀ।
ਮੇਰਾ ਕਹਿਣ ਦਾ ਮਤਲਬ ਹੈ ਕਿ ਪੰਜ ਸੌ ਗਿਆਰਾਂ ਤੋਂ ਅਸੀਂ ਅੱਗੇ ਸੈਕਸ਼ਨ ਨਹੀਂ ਵਧਾਏ, ਨਾ ਹੀ ਕੋਈ ਨਵੇਂ ਚੈਪਟਰ ਐਡ ਕੀਤੇ।
ਜੀ।
ਸੋ ਇਹਦੇ ਕਰਕੇ ਵੀ ਆਈ ਪੀ ਸੀ ਜਿਹੜਾ ਕਿ ਵੀ ਡੇ ਬਾਈ ਡੇ ਥੋੜ੍ਹਾ ਜਿਹਾ ਕਨਫਿਊਜ਼ਿੰਗ ਇੱਕ ਜਿਹੜਾ ਕਿ ਲਾਅ ਬਣ ਰਿਹਾ ਸੀ ਔਰ ਪੂਰੀ ਤਰੀਕੇ ਦੇ ਨਾਲ ਐਡਰੈਸ ਨਹੀਂ ਕਰ ਪਾ ਰਿਹਾ ਸੀਗਾ।
ਜਦ ਕਿ ਇਹਦੇ 'ਚ ਬਦਲਾਅ ਦੀ ਬਹੁਤ ਜ਼ਿਆਦਾ ਲੋੜ ਸੀ।
ਹਾਂ, ਬਹੁਤ ਜ਼ਿਆਦਾ ਬਦਲਾਅ ਦੀ ਲੋੜ ਸੀ ਔਰ Bharatiya Nyaya Sanhita ਦੇ ਰਾਹੀਂ ਜਿਹੜਾ ਹੈ ਹੁਣ ਸਰਕਾਰ ਨੇ ਇਨ ਸਾਰੀ ਚੀਜ਼ਾਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਹੁਣ ਜਿਹੜੇ ਸਾਡੇ ਸੈਕਸ਼ਨ ਘਟਾ ਕੇ ਵੀ ਜਿਹੜੇ ਹੁਣ Bharatiya Nyaya Sanhita ਦੇ ਵਿੱਚ ਹੈ, ਤਿੰਨ ਸੌ ਅਠਵੰਜਾ ਸੈਕਸ਼ਨ ਰਹਿ ਗਏ ਨੇ, ਜਦ ਕਿ ਆਈਪੀਸੀ ਦੇ ਵਿੱਚ ਪੰਜ ਸੌ ਗਿਆਰਾਂ ਸੈਕਸ਼ਨ ਸੀਗੇ।
ਅੱਛਾ। ਅੱਛਾ।
ਔਰ ਜਿਹੜੇ ਚੈਪਟਰਸ ਵੀ ਹੈਗੇ ਨੇ, ਪਹਿਲਾਂ ਛੱਬੀ ਚੈਪਟਰ ਸੀਗੇ ਆਈਪੀਸੀ ਦੇ ਵਿੱਚ, ਹੁਣ ਜਿਹੜੇ ਚੈਪਟਰਸ ਘਟਾ ਕੇ ਵੀਹ ਕਰਤੇ ਨੇ।
ਜੀ।
ਕੀਤਾ ਕਿਆ ਹੈ ਇਹਨਾਂ ਨੇ ਕਿ ਹੁਣ ਜਿਹੜਾ ਨਵਾਂ Bharatiya Nyaya Sanhita ਦੇ ਵਿੱਚ ਹਰ ਆਫੈਂਸ ਨੂੰ ਲੈ ਕੇ ਇੱਕ ਅਲੱਗ-ਅਲੱਗ ਜਿਹੜਾ ਚੈਪਟਰ ਬਣਾਤਾ। ਐਗਜ਼ਾਮਪਲ ਜਿੱਦਾਂ ਤੁਹਾਨੂੰ ਦੱਸਾਂ, ਕ੍ਰਾਈਮ ਅਗੇਂਸਟ ਵਿਮਨ ਤੇ ਚਿਲਡਰਨ ਦਾ ਹੁਣ ਇੱਕ ਅਲੱਗ ਡੈਡੀਕੇਟਿਡ ਚੈਪਟਰ ਹੈ, ਜਦ ਕਿ ਪਹਿਲਾਂ ਬਾਈਫਰਕੇਸ਼ਨ ਦੇ ਵਿੱਚ ਕਦੇ ਕਿੱਥੇ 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 ਪਿਆ ਸੀਗਾ।
ਜਦ ਕਿ ਇਹਦੀ ਬਹੁਤ ਜ਼ਿਆਦਾ ਲੋੜ ਹੈ।
ਬਹੁਤ ਜ਼ਿਆਦਾ ਲੋੜ ਸੀਗੀ।
ਜੀ।
ਔਰ ਇਸ ਤੋਂ ਇਲਾਵਾ ਸਾਡੇ ਕਈ ਜਿਹੜੇ ਆਫੈਂਸਿਸ ਜਿਹੜੇ ਹੈਗੇ ਨੇ, ਜਿਹੜੇ ਕਿ ਵੈਸੇ ਹੀ ਐਗਜ਼ਿਸਟ ਕਰ ਰਹੇ ਸੀਗੇ ਔਰ ਉਹਨਾਂ ਦੀ ਜਿਹੜੀ ਰੈਲੇਵੈਂਸੀ ਅੱਜ ਦੇ ਟਾਈਮ ਖਤਮ ਹੋ ਚੁੱਕੀ ਸੀਗੀ, ਉਹਨਾਂ ਨੂੰ ਜਿਹੜਾ ਕਿ ਉਹ ਡਿਲੀਟ ਵੀ ਕਰਤਾ।
ਹੂੰ।
ਹੁਣ ਜਿਹੜੇ ਡਿਲੀਟ ਕੀਤੇ ਨੇ ਆਫੈਂਸਿਸ, ਮੈਂ ਤੁਹਾਨੂੰ ਦੱਸਿਆ ਕਿ ਇੱਕ ਰਾਜਦਰੋਹ ਦਾ ਆਫੈਂਸ ਬੜਾ ਇੰਪੋਰਟੈਂਟ ਸੀਗਾ, ਜਿਹਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਦੀ ਵੀ ਕਈ ਜਜਮੈਂਟਸ ਆਈਆਂ ਕਿ ਵੀ ਕਿਸੇ ਨੂੰ ਅਸੀਂ ਸਰਕਾਰ ਦੇ ਕੰਮਕਾਜ ਦੀ ਦੇ ਉੱਤੇ ਟੀਕਾ ਟਿੱਪਣੀ ਕਰਨ ਤੋਂ ਰੋਕ ਨਹੀਂ ਸਕਦੇ। ਕਈ ਐਸੇ ਮਸਲੇ ਆਏ ਕਿ ਅਗਰ ਕੋਈ ਕਿਸੇ ਦੇ ਕੋਈ ਬਿਆਨ ਐਸਾ ਦਿੰਦਾ ਸੀ ਔਰ ਉਹਦੇ ਖਿਲਾਫ ਜਿਹੜੀ ਕਿ ਪ੍ਰੋਸੀਕਿਊਸ਼ਨ ਸਟਾਰਟ ਹੋ ਜਾਏਗੀ ਹੋ ਜਾਂਦੀ ਸੀ।
ਹੂੰ।
ਉਹ ਰਾਜਦਰੋਹ ਦਾ ਜਿਹੜਾ ਸੈਡੀਸ਼ਨ ਦਾ ਸੈਕਸ਼ਨ ਸੀਗਾ, ਉਹ ਇਹਨੂੰ ਡਿਲੀਟ ਕਰਤਾ।
ਅੱਛਾ।
ਹੁਣ ਰਾਸ਼ਟਰੀ ਦਰੋਹ ਦਾ ਸੈਕਸ਼ਨ ਜਿਹੜਾ ਨੋ ਡਾਊਟ ਐਡ ਕੀਤਾ ਕਿ ਅਗਰ ਨੇਸ਼ਨ ਐਜ਼ ਅ ਹੋਲ ਕੋਈ ਉਹਦੇ ਖਿਲਾਫ ਕੋਈ ਗੱਲ ਕਰ ਰਿਹਾ ਜਾਂ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੀ ਸੋਵਰਨਿਟੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤਾ ਕਰ ਰਿਹਾ, ਉਹਨਾਂ ਦੇ ਖਿਲਾਫ ਤਾਂ ਪ੍ਰੋਸੀਕਿਊਸ਼ਨ ਹੋਏਗੀ।
ਮਤਲਬ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਖਿਲਾਫ ਅਗਰ ਕੋਈ ਬੋਲੇਗਾ।
ਹਾਂ, ਅਗਰ ਕੋਈ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਖਿਲਾਫ ਕੋਈ ਜਾ ਰਿਹਾ, ਉਹ ਆਫੈਂਸ ਰਹੇਗਾ, ਪਰ ਕੋਈ ਸਰਕਾਰ ਰਾਜਦਰੋਹ ਨਹੀਂ ਹੋਏਗਾ।
ਹੂੰ। ਜੀ।
ਹੁਣ ਰਾਸ਼ਟਰੀ ਦਰੋਹ ਦਾ ਜਿਹੜਾ ਕਿ ਆਫੈਂਸ ਰਹੇਗਾ।
ਜੀ।
ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਵੇਟਸ ਐਂਡ ਮੈਯਰਸ ਨੂੰ ਲੈ ਕੇ ਜਿਹੜੇ ਆਫੈਂਸਿਸ ਸੀਗੇ, ਉਹਨਾਂ ਨੂੰ ਖਤਮ ਕਰਤਾ ਗਿਆ।
ਹੂੰ।
ਫਿਰ ਇੱਕ ਬਹੁਤ ਇੰਪੋਰਟੈਂਟ ਹੈ attempt to suicide.
ਅੱਛਾ ਜੀ।
Attempt to suicide ਨੂੰ ਲੈ ਕੇ ਵੀ ਸੁਪਰੀਮ ਕੋਰਟ ਆਫ ਇੰਡੀਆ ਦੀ ਬਹੁਤ ਜਜਮੈਂਟਸ ਆਈਆਂ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਵੀ ਤਿੰਨ ਸੌ ਨੌ ਆਈਪੀਸੀ ਜਿਹੜਾ ਹੈਗਾ ਕਿ ਵੀ ਇਹ ਅਨਕਨਸਟੀਟਿਊਸ਼ਨਲ ਜਿਹੀ ਚੀਜ਼ ਲੱਗਦੀ ਹੈ। ਅਗਰ ਕੋਈ ਮੈਂਟਲ ਡਿਪਰੈਸ਼ਨ ਦੇ ਵਿੱਚ ਜਾਂ ਕੋਈ ਮੈਂਟਲ ਆਪਣੀ ਹੋਰ ਕੋਈ ਤਾਨੇ ਬਾਨੇ ਦੇ ਵਿੱਚ, ਪਰੇਸ਼ਾਨੀ ਦੇ ਵਿੱਚ ਕੋਈ ਅਗਰ ਕੋਈ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦਾ, ਤੇ ਇਹ ਨਹੀਂ ਕਿ ਉਹਨੂੰ ਸਜ਼ਾ ਦਿੱਤੀ ਜਾਵੇ, ਰਾਦਰ then ਕਿ ਉਹਦਾ ਇਲਾਜ ਕਰਾਇਆ ਜਾਏ।
ਪਰੇਸ਼ਾਨੀ ਕਰਕੇ। ਜੀ। ਜੀ। ਜੀ।
ਇਸ ਕਰਕੇ ਮੈਂਟਲ ਹੈਲਥ ਐਕਟ ਦੇ ਵਿੱਚ ਉਹ ਕਹਿੰਦੇ ਸੀ ਕਿ ਇਸ ਬੰਦੇ ਦਾ ਇਲਾਜ ਕਰਾਇਆ ਜਾਏ, ਇਹਦੀ ਕਾਉਂਸਲਿੰਗ ਕੀਤੀ ਜਾਵੇ ਤਾਂ ਕਿ ਆਪਣੇ ਡਿਪਰੈਸ਼ਨ ਤੋਂ ਬਾਹਰ ਆਏ।
ਜੀ ਜੀ।
ਇਸ ਕਰਕੇ ਉਸ ਚੀਜ਼ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਹੁਣ ਜਿਹੜੀ ਹੈ attempt to suicide in general, ਉਹ ਜਿਹੜਾ ਕਿ ਵੀ ਹੁਣ ਆਫੈਂਸ ਜਿਹੜਾ ਕਿ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਬਾਅਦ ਆਫੈਂਸ ਇੰਡੀਆ ਦੇ ਵਿੱਚ ਨਹੀਂ ਰਹੇਗਾ।
ਹੂੰ। ਨਹੀਂ ਰਹੇ।
ਹਾਂ, ਪਰ ਅਗਰ ਕੋਈ ਕਿਸੇ ਸਰਕਾਰੀ ਮੁਲਾਜ਼ਮ ਨੂੰ ਫੋਰਸ ਕਰਨ ਵਾਸਤੇ ਕਿ ਵੀ ਇਹ ਮੇਰਾ ਕੰਮ ਕਰੋ ਜਾਂ ਮੇਰੇ ਖਿਲਾਫ ਕੰਮ ਨਾ ਕਰੋ, ਐਸਾ ਕੋਈ ਕਰਨ ਵਾਸਤੇ ਅਗਰ ਕੋਈ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦਾ, ਤੇ ਉਹ ਜਿਹੜਾ ਕਿ ਉਹ ਉਹਦੇ ਉੱਤੇ ਜਿਹੜੀ ਪ੍ਰੋਸੀਕਿਊਸ਼ਨ ਜ਼ਰੂਰ ਚੱਲੇਗੀ।
ਹੂੰ। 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 ਉਹ ਚੱਲੇਗੀ।
But out of mental depression ਜਾਂ ਕੋਈ ਹੋਰ ਹਰਾਸਮੈਂਟ ਕਰਕੇ ਜਾਂ ਕੋਈ ਅਦਰਵਾਈਜ਼ ਕੋਈ ਅਗਰ ਕਰ ਰਿਹਾ, ਤੇ ਉਹ ਜਿਹੜਾ ਕਿ ਵੀ ਉਸ ਨੂੰ ਜਿਹੜਾ ਕਿ ਆਫੈਂਸ ਜਿਹੜਾ ਕਿ ਉਹ ਨਹੀਂ ਰਹੇਗਾ। ਫਿਰ ਅਨਨੈਚੁਰਲ ਆਫੈਂਸਸ ਜਿਹੜੇ ਹੈਗੇ ਨੇ, ਉਹਨੂੰ ਵੀ ਜਿਹੜਾ ਕਿ ਹੁਣ ਇੰਡੀਆ ਦੇ ਵਿੱਚ ਉਹ ਇੱਕ ਸੱਤ ਚੌਵੀ ਤੋਂ ਬਾਅਦ ਆਫੈਂਸਸ ਨਹੀਂ ਰਹਿਣਗੇ, ਅਨਨੈਚੁਰਲ ਸੈਕਸ਼ੂਅਲ ਆਫੈਂਸਸ। ਉਸ ਤੋਂ ਬਾਅਦ ਇੱਦਾਂ ਹੀ ਅਡਲਟਰੀ, ਅਡਲਟਰੀ ਦੇ ਉੱਤੇ ਵੀ ਮਤਲਬ Honourable Supreme Court of India ਦੀ ਆਈ ਸੀ ਵੀ ਅਨਕਨਸਟੀਟਿਊਸ਼ਨਲ ਹੈਗੀ ਅਡਲਟਰੀ ਵੀ।
ਹੂੰ।
ਅਗਰ ਕੋਈ ਮੇਲ ਜਾਂ ਫੀਮੇਲ ਕਿਸੇ ਦੇ ਨਾਲ ਆਪਣੇ ਰਿਲੇਸ਼ਨਸ਼ਿਪ ਆਪਣੀ ਮਰਜ਼ੀ ਨਾਲ ਰੱਖਣਾ ਚਾਹੁੰਦਾ ਤਾਂ ਤੁਸੀਂ ਰੋਕ ਨਹੀਂ ਸਕਦੇ ਉਹਨੂੰ।
ਜੀ।
ਉਸ ਨੂੰ ਰੋਕਣਾ ਜਿਹੜਾ ਹੈ ਕਿ ਵੀ ਇਨਹਿਊਮਨ ਹੁੰਦਾ, right to life and liberty ਦਾ ਜਿਹੜਾ ਕਿ ਵੀ ਉਹ ਉਲੰਘਣ ਹੈਗਾ।
ਜੀ।
ਇਸ ਕਰਕੇ ਅਡਲਟਰੀ ਨੂੰ ਵੀ ਜਿਹੜਾ ਕਿ ਵੀ ਇਹਦੇ ਵਿੱਚੋਂ ਜਿਹੜਾ ਕਿ ਉਹ ਰਿਮੂਵ ਕਰਤਾ ਗਿਆ।
ਰਿਮੂਵ ਕਰ ਦਿੱਤਾ ਗਿਆ ਹੈ। ਜੀ, ਆ ਤੁਸੀਂ ਇੱਕ ਬੜੀ ਇੰਪੋਰਟੈਂਟ ਦੱਸਿਆ ਕਿ ਬੱਚਿਆਂ ਤੇ ਔਰ ਮਹਿਲਾਵਾਂ ਵਾਸਤੇ ਇੱਕ ਡੈਡੀਕੇਟਡ ਜਿਹੜਾ ਆਈ ਪੀ ਸੀ ਦਾ ਚੈਪਟਰ ਜਿਹੜਾ ਉਹ ਬਣਾ ਦਿੱਤਾ ਗਿਆ। ਆ ਪਹਿਲਾਂ ਕੀ ਲੱਗਦਾ ਸੀ ਭਾਰਦਵਾਜ ਜੀ ਕਿ ਪਹਿਲਾਂ ਕੁਝ ਕਲੈਰਿਟੀ ਨਹੀਂ ਸੀ ਇਹਨਾਂ ਕਾਨੂੰਨਾਂ ਦੇ ਵਿੱਚ?
ਹਾਂ ਬਿਲਕੁਲ, ਜੈਸੇ ਆਪਾਂ ਬੱਚਿਆਂ ਦੀ ਅਗਰ ਗੱਲ ਕਰੀਏ ਇਨ ਪਾਰਟਿਕੂਲਰ, ਔਰ ਬੱਚਿਆਂ ਨੂੰ ਲੈ ਕੇ ਹੁਣ ਜਿਹੜੀ ਹੈ ਇੱਕ ਡੈਫੀਨੇਸ਼ਨ ਨਵੀਂ ਬਣਾਈ ਗਈ ਹੈ, ਕਿਉਂਕਿ ਅਸੀਂ ਆਈ ਪੀ ਸੀ ਦੇ ਵਿੱਚ ਦੇਖਦੇ ਸੀ ਕਿ ਵੱਖਰੇ ਵੱਖਰੇ ਆਫੈਂਸਿਸ ਦੇ ਵਿੱਚ ਵੱਖਰੇ ਵੱਖਰੇ ਏਜ ਲਿਮਿਟ ਰੱਖੀ ਸੀ।
ਜੀ।
ਹੁਣ ਜਿੱਦਾਂ ਫੋਰ ਐਗਜ਼ਾਮਪਲ ਆਈ ਪੀ ਸੀ ਦੇ ਵਿੱਚ ਅਗਰ ਕਿਡਨੈਪਿੰਗ ਹੁੰਦੀ ਹੈ, ਕਿਡਨੈਪਿੰਗ ਦੇ ਵਿੱਚ ਵੀ ਜਿਹੜਾ ਕਿ ਏਜ ਡਿਫਰੈਂਸ ਰੱਖਿਆ ਗਿਆ ਸੀਗਾ ਕਿ ਕਿਡਨੈਪਿੰਗ ਲੜਕੇ ਦੀ ਤਦੋਂ ਹੀ ਮੰਨੀ ਜਾਏਗੀ ਜਦੋਂ ਸੋਲਾਂ ਸਾਲ ਤੋਂ ਘੱਟ ਹੈ, ਔਰ ਲੜਕੀ ਦੀ ਤਦੋਂ ਹੀ ਮੰਨੀ ਜਾਏਗੀ ਜਦੋਂ ਅਠਾਰਾਂ ਸਾਲ ਤੋਂ ਘੱਟ ਹੈ।
ਜੀ। ਹੂੰ। ਜੀ। ਜੀ।
ਇਸੀ ਕਰਕੇ ਜਿੱਦਾਂ ਰੇਪ ਦੀ ਵੀ ਆਪਾਂ ਗੱਲ ਕਰੀਏ ਕਿ ਡੈਥ ਪੈਨਲਟੀ ਤਦੋਂ ਹੀ ਮਿਲੇਗੀ ਅਕਿਊਜ਼ ਨੂੰ ਅਗਰ ਲੜਕੀ ਦੀ ਉਮਰ ਬਾਰਾਂ ਸਾਲ ਤੋਂ ਘੱਟ ਹੈ।
ਜੀ। ਜੀ। ਜੀ।
ਹੁਣ ਇਸ ਚੀਜ਼ਾਂ ਨੂੰ ਸਾਰਿਆਂ ਨੂੰ ਜਿਹੜਾ ਕਿ ਵੀ ਉਹਨਾਂ ਨੇ ਸਟ੍ਰੀਮਲਾਈਨ ਕਰਤਾ ਔਰ ਇੱਕ ਯੂਨੀਫਾਰਮਿਟੀ ਕਰਤੀ ਹੈ। ਚਾਈਲਡ ਦੀ ਡੈਫੀਨੇਸ਼ਨ ਜਿਹੜੀ ਨਵੀਂ ਉਹਨਾਂ ਨੇ Bharatiya Nyaya Sanhita ਦੇ ਵਿੱਚ ਆਈ ਹੈ, ਹੁਣ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਵਿਅਕਤੀ ਹੈ, ਮੈਂ ਬੜਾ ਇੱਥੇ ਇੰਪੋਰਟੈਂਟ ਇੱਕ ਵਰਡ ਐਡ ਕਰ ਰਿਹਾ ਕਿ ਵਿਅਕਤੀ, ਅਠਾਰਾਂ ਸਾਲ ਤੋਂ ਘੱਟ ਕੋਈ ਵੀ ਵਿਅਕਤੀ ਹੈ ਉਹ ਜਿਹੜਾ ਕਿ ਚਾਈਲਡ ਦੀ ਡੈਫੀਨੇਸ਼ਨ ਦੇ ਵਿੱਚ ਉਹ ਕਵਰ ਹੋਏਗਾ।
ਹੂੰ। ਜੀ। ਜੀ। ਮੇਲ, ਫੀਮੇਲ ਔਰ ਟਰਾਂਸਜੈਂਡਰ।
ਟਰਾਂਸਜੈਂਡਰ, ਇਹ ਤੁਸੀਂ ਬਹੁਤ ਇੰਪੋਰਟੈਂਟ ਇੱਕ ਜਿਹੜਾ ਕਿ ਆਸਪੈਕਟ ਟੱਚ ਕੀਤਾ ਕਿ ਪਹਿਲੀ ਵਾਰੀ ਸਾਡੇ ਕਿਸੇ kanoon ਦੇ ਵਿੱਚ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਟਰਾਂਸਜੈਂਡਰਸ ਹੈਗੇ ਨੇ ਉਹਨਾਂ ਨੂੰ ਵੀ ਜਿਹੜੀ ਕਿ ਇਕੁਅਲ ਪ੍ਰੋਟੈਕਸ਼ਨ ਜਿਹੜੀ ਉਹ ਮਿਲੀ ਜਾਏ।
ਟਰਾਂਸਜੈਂਡਰ। ਜੀ। ਜੀ। ਜੀ ਜੀ। ਸਪੈਸ਼ਲ ਜਿਹੜੇ ਫੀਚਰਸ ਨੇ ਆਪਣੇ ਭਾਰਤੀ ਨਿਆਂ ਸੰਹਿਤਾ ਦੇ, ਉਹ ਅਗਰ ਅਸੀਂ ਉਹਨਾਂ ਦੀ ਗੱਲ ਕਰੀਏ ਤੇ ਉਹਦੇ ਵਿੱਚ ਕੀ ਪ੍ਰਾਵਧਾਨ ਕੀਤੇ ਗਏ ਨੇ?
ਸਪੈਸ਼ਲ ਅਸੀਂ ਦੇਖੀਏ ਕਿ ਵੀ ਇਹਦੇ ਵਿੱਚ ਜਿਹੜੀਆਂ ਹੁਣ ਕੁਝ ਆਫੈਂਸਿਸ ਜਿਹੜੇ ਕਿ ਐਡ ਕਰਤੇ ਗਏ ਨੇ ਨਵੇਂ ਕਿਸਮ, ਉਹ ਕੁਝ ਜਿਹੜੇ ਆਫੈਂਸਿਸ ਜਿਹੜੇ ਆਈ ਪੀ ਸੀ ਦੇ ਵਿੱਚ ਅੱਜ ਤੋਂ ਪਹਿਲਾਂ ਸੀ ਉਹ ਡਿਲੀਟ ਕਰਤੇ ਗਏ ਨੇ।
ਠੀਕ ਹੈ। ਅੱਛਾ ਜੀ।
ਫਿਰ ਇਹ ਇਸ 'ਤੇ ਬੜੀ ਇੰਪੋਰਟੈਂਟ ਇੱਕ ਚੀਜ਼ ਕੀਤੀ ਹੈ ਕਿ ਫਾਈਨਸ ਤੇ ਪਨਿਸ਼ਮੈਂਟਸ ਜਿਹੜੀਆਂ ਆਈ ਪੀ ਸੀ ਦੇ ਵਿੱਚ ਕਾਫੀ ਆਫੈਂਸਿਸ ਦੇ ਵਿੱਚ ਅਸੀਂ ਦੇਖਦੇ ਸੀ ਕਿ ਬਹੁਤ ਨੈਗਲੀਜੀਬਲ ਔਰ ਬਹੁਤ ਮਾਈਨਰ ਸੀਗੀਆਂ, ਪਰ ਆਫੈਂਸਿਸ ਦੀ ਕੈਟਾਗਰੀ ਬੜੀ ਮਤਲਬ ਸੀਰੀਅਸ ਨੇਚਰ ਦੀ ਸੀ।
ਹੂੰ ਹੂੰ। ਜੀ। ਹੂੰ ਹੂੰ।
ਉਹਦੇ ਵਿੱਚ ਵੀ ਇਹਨਾਂ ਨੇ ਜਿਹੜਾ ਕਿ ਵੀ ਹੁਣ Bharatiya Nyaya Sanhita ਦੇ ਵਿੱਚ ਅਸੀਂ ਫਾਈਨਸ ਔਰ ਪਨਿਸ਼ਮੈਂਟਸ ਵੀ ਵਧਾਤੀਆਂ ਗਈਆਂ ਨੇ।
ਅੱਛਾ ਜੀ।
ਇਸ ਤੋਂ ਇਲਾਵਾ ਇੱਕ ਹੋਰ ਬੜਾ ਅੱਛਾ ਕੰਸੈਪਟ ਲੈ ਕੇ ਆਏ ਨੇ ਰੈਫਰਮੇਟਿਵ, ਕਿ ਰਿਫਾਰਮ ਅਸੀਂ ਕਰਨਾ।
ਜੀ।
ਕੁਛ ਐਸੇ ਆਫੈਂਸਿਸ, ਛੇ ਤਰੀਕੇ ਦੇ ਆਫੈਂਸਿਸ ਦੀ ਐਸੇ ਕੈਟਾਗਰਾਈਜੇਸ਼ਨ ਕੀਤੀ ਗਈ ਹੈ ਜਿਹਦੇ ਵਿੱਚ ਉਹ ਕਹਿੰਦੇ ਕਿ ਵੀ ਵਿਅਕਤੀ ਨੇ ਅਗਰ ਆਫੈਂਸ ਕਰਤਾ ਠੀਕ ਹੈ, ਬਟ ਰਾਦਰ then ਕਿ ਉਹਨੂੰ ਆਪਾਂ ਸਜ਼ਾ ਦਈਏ, ਉਹਨੂੰ ਜੇਲ੍ਹ ਭੇਜੀਏ, ਉਸ ਨੂੰ ਉਹਨੂੰ ਸੁਧਰਨ ਦਾ ਮੌਕਾ ਜ਼ਰੂਰ ਦਈਏ।
ਹੂੰ। ਅੱਛਾ ਜੀ।
ਇਸ ਕਰਕੇ ਰੈਫਰਮੇਟਿਵ ਦੇ ਵਿੱਚ ਇੱਕ ਨਵਾਂ ਕੰਸੈਪਟ ਜਿਹੜਾ ਕਮਿਊਨਿਟੀ ਸਰਵਿਸ ਦਾ ਉਹ ਲੈ ਕੇ ਆਇਆ, ਮਤਲਬ ਇਸ ਐਕਟ ਦੇ ਵਿੱਚ ਆਏ ਨੇ, ਔਰ ਉਹਦੇ ਵਿੱਚ ਵੀ ਕੁਝ ਛੇ ਤਰੀਕੇ ਦੇ ਐਸੇ ਆਫੈਂਸਿਸ ਹੈਗੇ ਨੇ ਜਿਹਦੇ ਵਿੱਚ ਕਿ ਅਗਰ ਕੱਲ੍ਹ ਬੰਦਾ ਗਿਲਟੀ ਹੋਲਡ ਹੁੰਦਾ ਕੋਰਟ ਵੱਲੋਂ ਤੇ ਉਸ ਨੂੰ ਜਿਹੜਾ ਹੈਗਾ ਕਿ ਵੀ ਰਾਦਰ then ਜੇਲ੍ਹ ਭੇਜਣ ਨੂੰ ਉਹਨੂੰ ਕਮਿਊਨਿਟੀ ਸਰਵਿਸ ਜਿਹੜੀ ਕਿ ਕੋਰਟ ਆਰਡਰ ਕਰ ਸਕਦੀ ਹੈ ਕਿ ਵੀ ਕਮਿਊਨਿਟੀ ਸਰਵਿਸ ਕਰੋ ਤੇ ਕਿ ਉਹ ਜਿਹੜਾ ਕਿ ਉਹਨੂੰ ਇੱਕ ਸੁਧਰਨ ਦਾ ਜਿਹੜਾ ਕਿ ਉਹ ਮੌਕਾ ਮਿਲ ਸਕੇ।
ਜੀ। ਜੀ ਜੀ। ਜੀ। ਭਾਰਦਵਾਜ ਜੀ, ਤੁਸੀਂ ਗੱਲ ਕੀਤੀ ਕਿ ਕੁਝ ਐਡੀਸ਼ਨਸ ਵੀ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਉਹ ਕੈਸੀਆਂ ਐਡੀਸ਼ਨਸ ਨੇ ਜਿਹੜੀਆਂ ਕਿ ਨਵੀਂ ਇਹਦੇ ਵਿੱਚ ਜਿਹੜੀ ਨਵੀਂ ਭਾਰਤੀ ਨਿਆਂ ਸੰਹਿਤਾ ਹੈ ਉਹਦੇ ਵਿੱਚ ਉਹ ਐਡ ਕੀਤੀਆਂ ਗਈਆਂ ਨੇ? ਇਹ ਕਿੰਨਾ ਨੰਬਰ ਹੈ ਉਹਨਾਂ ਦਾ ਜਾਂ ਕਿੰਨੀਆਂ ਇਸ ਤਰ੍ਹਾਂ ਦੀਆਂ ਨਵੀਆਂ ਐਡੀਸ਼ਨਸ ਨੇ?
ਦੇਖੀਏ, ਮੈਂ ਜਿਹੜੀਆਂ ਤੁਹਾਡੇ ਵੈਸੇ ਤਾਂ ਇਨ ਟੋਟਲ ਜਿਹੜੀਆਂ ਹੈਗੀਆਂ ਵੀਹ ਤਰੀਕੇ ਦੇ ਨਵੇਂ ਆਫੈਂਸਿਸ ਜਿਹੜੇ ਹੈਗੇ ਨੇ ਉਹ ਐਡ ਕੀਤੇ ਗਏ ਨੇ। ਮੇਨਲੀ ਜਿਹੜੇ ਅਸੀਂ ਉਸ 'ਚ ਦੇਖਦੇ ਹਾਂ ਕਿ ਬੜਾ ਇੱਕ ਅਸੀਂ ਦੇਖਦੇ ਸੀਗੇ ਵੀ ਇੱਕ ਮੌਬ ਲਿੰਚਿੰਗ ਨੂੰ ਲੈ ਕੇ ਸਾਡੇ ਇੱਥੇ ਕੋਈ ਜਿਹੜਾ ਕਿ ਵੀ ਕੋਈ ਆਈਪੀਸੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਆਫੈਂਸ ਜਿਹੜਾ ਕ੍ਰੀਏਟ ਨਹੀਂ ਕੀਤਾ ਗਿਆ ਸੀ।
ਹਾਂ, ਬਹੁਤ ਸਾਰੇ ਐਸੇ ਮਾਮਲੇ ਜਿਹੜੇ ਸਾਡੇ ਦੇਸ਼ ਵਿੱਚ ਮੌਬ ਲਿੰਚਿੰਗ ਦੇ ਵੀ ਹੋਏ ਨੇ।
ਮੌਬ ਲਿੰਚਿੰਗ ਹੋ ਗਿਆ, ਔਰ ਮੌਬ ਲਿੰਚਿੰਗ ਦੇ ਦੌਰਾਨ ਅਗਰ ਕਿਸੇ ਨੂੰ ਕੋਈ ਗ੍ਰੀਵੀਅਸ ਹਰਟ ਹੋ ਜਾਂਦੀ ਹੈ, ਕਿਸੇ ਨੂੰ ਰੇਸ, ਕਾਸਟ ਜਾਂ ਕਮਿਊਨਿਟੀ ਦੇ ਬੇਸਿਸ ਤੇ ਮੌਬ ਲਿੰਚਿੰਗ ਕੀਤੀ ਜਾਂਦੀ ਹੈ ਜਾਂ ਕਿਸੇ ਨੂੰ ਕੋਈ ਗੰਭੀਰ ਸੱਟ ਮਾਰ ਦਿੱਤੀ ਜਾਂਦੀ ਹੈ, ਇਨ ਆਫੈਂਸਿਸ ਨੂੰ ਵੀ ਜਿਹੜਾ ਕਿ ਵੀ ਹੁਣ ਜਿਹੜਾ ਕਿ ਆਫੈਂਸ ਜਿਹੜੇ ਕਿ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਆਫੈਂਸ ਗਿਣੇ ਜਾਣਗੇ ਔਰ ਇਹਦੇ ਵਿੱਚ ਵੀ ਜਿਹੜਾ ਕਿ ਇਹਦੇ ਵਿੱਚ ਇਨਵੋਲਵਡ ਹੋਏਗਾ ਉਹਨੂੰ ਜਿਹੜਾ ਕਿ ਉਹ ਪਨਿਸ਼ਮੈਂਟ ਮਿਲੇਗੀ।
ਜੀ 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 ਜੀ।
ਉਸ ਤੋਂ ਇੰਪੋਰਟੈਂਟ ਜਿਹੜਾ ਇੱਕ ਹੋਰ ਬੜੀ ਗੱਲ ਦੇਖਦੇ ਹਾਂ ਕਿ ਸਾਡੇ ਇੱਥੇ ਰੋਡ ਐਕਸੀਡੈਂਟਸ ਦੇ ਵਿੱਚ ਬਹੁਤ ਲੋਕਾਂ ਨੂੰ ਜਾਨ ਗਵਾਉਣੀ ਪੈਂਦੀ ਹੈ।
ਜੀ ਜੀ
ਤੋ ਉਸ ਚੀਜ਼ ਨੂੰ ਰੋਕਣ ਵਾਸਤੇ hit and run hit and run cases ਦੇ ਵਿੱਚ ਵੀ ਜਿਹੜਾ ਕਿ ਪਨਿਸ਼ਮੈਂਟ ਨੂੰ ਵਧਾ ਦਿੱਤਾ ਗਿਆ।
hit and run case ਅੱਛਾ ਜੀ।
ਕਿਉਂਕਿ ਹਿੱਟ ਐਂਡ ਰਨ ਦਾ ਜਿਹੜਾ ਕਨਸੈਪਟ ਜਿਹੜਾ ਹੈ ਸਾਡੇ ਇੱਥੇ ਆਇਆ, ਉਹ ਆਇਆ ਸੀ ਗੋਲਡਨ ਆਰ।
ਜੀ।
ਗੋਲਡਨ ਆਰ ਦਾ ਕਨਸੈਪਟ ਜਿਹੜਾ ਕਿ ਅਸੀਂ ਮੋਟਰ ਵਹੀਕਲ ਐਕਟ ਦੇ ਵਿੱਚ ਪਹਿਲਾਂ ਲੈ ਕੇ ਆਏ ਸੀਗੇ, ਉਹਦੇ ਵਿੱਚ ਇਸ ਦੇਖਿਆ ਗਿਆ ਕਿ ਅਲੱਗ-ਅਲੱਗ ਤਰੀਕੇ ਦੇ ਸਰਵੇ ਹੋਏ, ਅਲੱਗ-ਅਲੱਗ ਤਰੀਕੇ ਦੇ ਡਾਟੇ ਇਕੱਠੇ ਕੀਤੇ ਗਏ। ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਦੋਂ ਵੀ ਕਿਸੇ ਵਿਅਕਤੀ ਦਾ ਐਕਸੀਡੈਂਟ ਹੁੰਦਾ, ਕਿਸੇ ਨੂੰ ਸੱਟ ਲੱਗਦੀ ਹੈ, ਅਗਰ ਤਾਂ ਪਹਿਲੇ ਇੱਕ ਘੰਟੇ ਦੇ ਵਿੱਚ ਉਸ ਨੂੰ ਕੋਈ ਮੈਡੀਕਲ ਫੈਸਿਲਿਟੀ ਮਿਲ ਜਾਏ ਤਾਂ ਉਹਦੀ ਜਾਨ ਬਚ ਸਕਦੀ ਹੈ।
ਹੂੰ ਜੀ।
So hit and run cases ਦੇ ਵਿੱਚ ਵੀ ਇਸ ਚੀਜ਼ ਨੂੰ ਮੇਨ ਰੱਖਦੇ ਹੋਏ ਕਿ ਅਗਰ ਵਿਅਕਤੀ ਜਿਹਦੇ ਕੋਲੋਂ ਐਕਸੀਡੈਂਟ ਹੋ ਗਿਆ, ਉਹ ਕੋਈ ਨੀਅਰੈਸਟ ਪੁਲਿਸ ਸਟੇਸ਼ਨ ਜਾਂ ਪੁਲਿਸ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਇਨਫੋਰਮ ਕਰ ਦਿੰਦਾ ਕਿ ਮੇਰੇ ਕੋਲ ਐਕਸੀਡੈਂਟ ਹੋ ਗਿਆ, ਤਾਂ ਤੇ ਉਸ ਉਨ ਕੇਸਿਸ ਦੇ ਵਿੱਚ ਪੁਲਿਸ ਕੋਲ ਜਾਂ ਐਡਮਿਨਿਸਟ੍ਰੇਸ਼ਨ ਕੋਲ ਇੱਕ ਮੌਕਾ ਹੋਏਗਾ ਕਿ ਉਸ ਜਿਹੜਾ ਇੰਜਰਡ ਆ ਉਹਨੂੰ medical facility as early as provide ਕਰਾਤੀ ਜਾਏ ਤਾਂ ਕਿ ਉਹਦੀ ਜਾਨ ਬਚ ਜਾਏ।
ਜੀ ਜੀ ਜੀ
ਪਰ ਅਗਰ ਵਿਅਕਤੀ ਐਸਾ ਨਹੀਂ ਕਰਦਾ, ਉਹ ਹਿੱਟ ਕਰਕੇ ਦੌੜ ਜਾਂਦਾ, ਫਿਰ ਐਸੇ ਕੇਸਿਸ ਦੇ ਵਿੱਚ ਉਹਦਾ ਕਿ ਦਸ ਸਾਲ ਦੀ ਜਿਹੜੀ ਕਿ ਉਹਦੀ ਪਨਿਸ਼ਮੈਂਟ ਦਾ ਜਿਹੜਾ ਕਿ ਉਹ ਪ੍ਰਾਵਧਾਨ ਰੱਖਿਆ ਗਿਆ।
ਜੀ ਉਹ ਮਿਲੇਗੀ ਮਿਲੇਗੀ ਉਹ ਮਿਲੇਗੀ।
ਸਿਮਿਲਰਲੀ ਮੈਡੀਕਲ ਨੈਗਲੀਜੈਂਸ ਦੇ ਜਿਹੜੇ ਕੇਸਿਸ ਹੈਗੇ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਕਿ ਦੋ ਸਾਲ ਦਾ ਰੱਖਿਆ ਗਿਆ ਪ੍ਰਾਵਧਾਨ।
ਜੀ ਜੀ।
ਔਰ ਜਿਹੜੀਆਂ general negligence, death due to negligence general ਅਗਰ ਹੋ ਜਾਏ ਤਾਂ ਉਹਦੇ ਵਿੱਚ ਵੀ ਜਿਹੜਾ ਕਿ ਜਿਹੜਾ ਪੰਜ ਸਾਲ ਦਾ ਜਿਹੜਾ ਮਿਨੀਮਮ ਜਿਹੜੀ ਉਹ ਪਨਿਸ਼ਮੈਂਟ ਉਹ ਪ੍ਰਿਸਕ੍ਰਾਈਬ ਕੀਤੀ ਗਈ ਹੈ।
ਕੀਤੀ ਗਈ ਹੈ। ਅਠਾਰਾਂ ਸੌ ਸੱਠ ਵਿੱਚ ਜਦੋਂ ਆਪ ਸਾਡੀ ਆਈਪੀਸੀ ਬਣੀ ਸੀ, ਉਦੋਂ ਤੇ ਅੱਜ ਦੇ ਵਿੱਚ ਅੰਤਰ ਇਹ ਹੈ ਕਿ ਅੱਜ ਕ੍ਰਾਈਮ ਦੀ ਸ਼ੇਪ ਕੁਝ ਹੋਰ ਹੋ ਗਈ ਹੈ। ਆਰਗੇਨਾਈਜ਼ਡ ਕ੍ਰਾਈਮ ਜਿਹਨੂੰ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਦੇ ਆਪਸੀ ਸਮੂਹ ਇਕੱਠੇ ਹੋ ਕੇ ਕ੍ਰਿਮੀਨਲਸ ਦੇ ਕੁਝ ਕੰਮ ਕਰਦੇ ਨੇ, ਔਰ ਉਹਦੇ ਵਿੱਚ ਦੇਖਿਆ ਜਾਂਦਾ ਹੈ ਕਿ ਉਹਨਾਂ ਨੂੰ ਬਹੁਤ ਘੱਟ ਸਜ਼ਾ ਹੁੰਦੀ ਹੈ ਜਾਂ ਬਹੁਤ ਘੱਟ ਜੁਰਮਾਨਾ ਹੁੰਦਾ ਤੇ ਉਹ ਇੱਧਰ ਕੇਸ ਰਜਿਸਟਰ ਹੋਇਆ, ਇੱਧਰ ਥਾਣੇ 'ਚ ਹੀ ਜ਼ਮਾਨਤ ਹੋਈ, ਉਹ ਬਾਹਰ ਆ ਗਏ ਜਾਂ ਮਾਮੂਲੀ ਜਿਹਾ ਉਹਨਾਂ ਨੂੰ ਜੁਰਮਾਨਾ ਦੇਣਾ ਪਿਆ ਜਾਂ ਇੱਕ ਦੋ ਮਹੀਨੇ ਦੀ ਕੈਦ ਕੱਟਣੀ ਪਈ ਤੇ ਉਹ ਬਾਹਰ ਆ ਗਏ। ਤੇ ਇਹਦੇ ਵਿੱਚ ਵੀ ਕੋਈ ਤਬਦੀਲੀ ਕੀਤੀ ਗਈ?
ਬਿਲਕੁਲ ਜੀ, ਇਸ ਵਾਰੀ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਨੂੰ ਲੈ ਕੇ ਸਪੈਸ਼ਲ ਫੋਕਸ ਕੀਤਾ ਗਿਆ ਕਿਉਂਕਿ ਹੁਣ ਆਮ ਦੇਖਿਆ ਗਿਆ ਕਿ ਕੁਝ ਕੈਟਾਗਰੀਜ਼, ਹੁਣ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਇੱਕ ਤਾਂ ਉਹਨਾਂ ਜਨਰਲ ਆਰਗੇਨਾਈਜ਼ਡ ਕ੍ਰਾਈਮ ਰੱਖਿਆ ਜੀ, ਇੱਕ ਉਹਦੀ ਹੈੱਡ ਹੈਗਾ ਪੈਟੀ ਆਰਗੇਨਾਈਜ਼ਡ ਕ੍ਰਾਈਮਸ।
ਜੀ। ਜੀ। ਠੀਕ ਹੈ ਜੀ।
ਹੁਣ ਦੇਖਿਆ ਗਿਆ ਕਿ ਵੀ ਜਿਹੜੇ ਹੁਣ ਕ੍ਰਾਈਮਸ ਆਰਗੇਨਾਈਜ਼ਡ ਕੈਟਾਗਰੀ ਮਤਲਬ ਕਿਸਮ ਦੇ ਹੁੰਦੇ ਨੇ, ਜਿਹਦੇ ਵਿੱਚ ਕਿਡਨੈਪਿੰਗ ਹੋ ਗਿਆ, robbery, vehicle theft, gambling, contract killing, extortion, ਜਾਂ ਇਕਨੋਮਿਕ ਅਫੈਂਸਿਸ ਜਾਂ ਸਾਈਬਰ ਅਫੈਂਸਿਸ, ਇਹ ਹੁਣ ਦੇਖਣ ਦੇ ਵਿੱਚ ਆਇਆ ਕਿ ਵੀ ਇਹ ਇਕੱਲਾ ਇੱਕ ਵਿਅਕਤੀ ਤੱਕ ਸੀਮਤ ਨਹੀਂ ਹੁੰਦਾ।
ਜੀ। ਜੀ ਜੀ
ਇਹਦੇ ਵਿੱਚ ਇੱਕ ਸਿੰਡੀਕੇਟ ਇਨਵੋਲਵਡ ਹੁੰਦਾ।
ਬਿਲਕੁਲ।
ਔਰ ਸਿੰਡੀਕੇਟ ਦੇ ਵੀ ਦੋ ਐਸਪੈਕਟਸ ਹੁੰਦੇ ਨੇ ਅੱਗੇ।
ਜੀ।
ਇੱਕ ਹੁੰਦੇ ਨੇ ਜਿਹੜੇ ਬੰਦੇ ਸਿੰਡੀਕੇਟ ਰਨ ਕਰ ਰਹੇ ਨੇ।
ਜੀ।
ਦੂਸਰੇ ਉਸ 'ਚ ਅਫੈਂਡਰਸ ਹੁੰਦੇ ਨੇ ਜਿਹੜੇ ਉਸ ਸਿੰਡੀਕੇਟ ਵਾਸਤੇ ਕੰਮ ਕਰ ਰਹੇ ਨੇ।
ਓਕੇ।
ਹੁਣ ਆਰਗੇਨਾਈਜ਼ਡ ਕ੍ਰਾਈਮਸ ਜਿਹੜੇ ਹੁਣ ਇਹਦੇ ਵਿੱਚ ਕਵਰ ਹੋਣਗੇ, ਇਹ ਦੋਨੇ ਲੋਕ ਦੋਨੇ ਤਰੀਕੇ ਦੇ ਲੋਕਾਂ ਨੂੰ ਜਿਹੜਾ ਕਿ ਵੀ ਉਹ ਪਨਿਸ਼ਮੈਂਟ ਦੇਣਗੇ। ਇੱਕ ਤਾਂ ਜਿਹੜੇ ਸਿੰਡੀਕੇਟ ਰਨ ਕਰ ਰਹੇ ਉਹਨਾਂ ਨੂੰ, ਇੱਕ ਜਿਹੜਾ ਅੱਗੇ ਸਿੰਡੀਕੇਟ ਵਾਸਤੇ ਕੰਮ ਕਰ ਰਹੇ ਉਹਨਾਂ ਉਹਨਾਂ ਨੂੰ ਦੋਨਾਂ ਵਾਸਤੇ ਜਿਹੜਾ ਕਿ ਵੀ ਹੁਣ ਜਿਹੜੇ ਕਿ ਆਫੈਂਸਸ ਹੋਣਗੇ।
ਕਰ ਰਹੇ ਨੇ ਉਹਨਾਂ ਨੂੰ।
ਹੁਣ ਜਿੱਦਾਂ ਹੁਣ ਆਪਾਂ ਪੈਟੀ ਆਰਗੇਨਾਈਜ਼ਡ ਕ੍ਰਾਈਮਸ ਦੀ ਗੱਲ ਕਰੀਏ, ਉਹਦੇ ਵਿੱਚ ਜਿਹੜੀਆਂ ਚੋਰੀਆਂ, ਜਿੱਦਾਂ ਆਪਾਂ ਦੇਖਦੇ ਹਾਂ ਕਿ ਵੀ ਆਪਾਂ ਆਮ ਅਸੀਂ ਦੇਖਦੇ ਹਾਂ ਕਿ ਵੀ ਕੋਈ ਗੈਂਗ ਬਾਜ਼ਾਰ ਦੇ ਵਿੱਚ ਆਇਆ ਤਾਂ ਕਈ ਦੁਕਾਨਾਂ ਦੇ ਵਿੱਚ ਚੋਰੀ ਕਰਕੇ ਚਲਾ ਗਿਆ, ਜਾਂ ਕੋਈ ਬੱਸ ਸਟੈਂਡਸ ਦੇ ਵਿੱਚ ਜਾਂ ਰੇਲਵੇ ਸਟੇਸ਼ਨ ਦੇ ਵਿੱਚ ਕੋਈ ਗੈਂਗ ਆਂਦਾ, ਉਹ ਕਈ ਲੋਕਾਂ ਦੀ ਪਿਕ ਪਾਕਟਿੰਗ ਕਰ ਲੈਂਦਾ, ਮੋਬਾਈਲ ਖੋਹ ਲੈਂਦਾ ਜਾਂ ਹੋਰ ਚੀਜ਼ਾਂ ਚੋਰੀ ਕਰਕੇ ਚਲੇ ਜਾਂਦੇ ਨੇ। ਔਰ ਐਸਿਆਂ ਨੂੰ ਵੀ ਉਹਨਾਂ ਨੇ ਪੈਟੀ ਆਰਗੇਨਾਈਜ਼ਡ ਕ੍ਰਾਈਮ ਦੀ ਡੈਫੀਨੇਸ਼ਨ 'ਚ ਲੈ ਕੇ ਆਏ ਨੇ। ਫਿਰ ਸਨੈਚਿੰਗ ਦੀ ਵਾਰਦਾਤਾਂ, ਹੁਣ ਸਨੈਚਿੰਗ ਸਨੈਚਿੰਗ ਹੁਣ ਬੜਾ ਇੰਪੋਰਟੈਂਟ ਚੀਜ਼ ਹੋ ਗਈ ਹੈ, ਕਿਉਂਕਿ ਆਲ ਓਵਰ ਇੰਡੀਆ ਤੋਂ ਐਸਾ ਡਾਟਾ ਆ ਰਿਹਾ ਹੈ ਕਿ ਹਰ ਖਿੱਤੇ ਦੇ ਵਿੱਚ ਸਨੈਚਿੰਗ ਦੀ ਵਾਰਦਾਤਾਂ ਵੱਧ ਰਹੀਆਂ ਨੇ।
ਬਹੁਤ ਜ਼ਿਆਦਾ, ਬਿਲਕੁਲ। ਵੱਧ ਰਹੀਆਂ।
ਔਰ ਇਹਨੂੰ ਲੈ ਕੇ ਕੋਈ ਆਈ ਪੀ ਸੀ ਦੇ ਵਿੱਚ ਕੋਈ national ਲੈਵਲ ਦੇ ਉੱਤੇ ਕੋਈ ਜਿਹੜਾ ਆਫੈਂਸ ਨਹੀਂ ਕ੍ਰੀਏਟ ਕੀਤਾ ਗਿਆ। ਸਟੇਟ ਅਮੈਂਡਮੈਂਟਸ ਜ਼ਰੂਰ ਹੁੰਦੀਆਂ ਸੀਗੀਆਂ। ਜਿੱਦਾਂ punjab ਦੀ ਅਸੀਂ ਗੱਲ ਕਰੀਏ, punjab ਦੇ ਵਿੱਚ ਸਟੇਟ ਅਮੈਂਡਮੈਂਟ ਕਰਕੇ ਤਿੰਨ ਸੌ ਉਨਾਸੀ ਬੀ ਆਈ ਪੀ ਸੀ ਦੇ ਵਿੱਚ ਐਡ ਕੀਤਾ ਗਿਆ ਸੀਗਾ, ਬਟ ਹੁਣ ਬਾਕੀ ਸਟੇਟਸ ਦੇ ਵਿੱਚ ਨਹੀਂ ਸੀਗਾ।
ਅੱਛਾ ਜੀ ਜੀ।
ਸੋ ਹੁਣ ਸਨੈਚਿੰਗ ਨੂੰ ਵੀ ਜਿਹੜਾ ਕਿ ਵੀ ਓਵਰਆਲ ਪੈਨ ਇੰਡੀਆ ਆਪਾਂ ਕਹਿ ਲਈਏ, ਹੁਣ ਓਵਰਆਲ ਇੰਡੀਆ ਦੇ ਵਿੱਚ ਅਗਰ ਕੋਈ ਆਫੈਂਸ ਸਨੈਚਿੰਗ ਦਾ ਆਫੈਂਸ ਹੁੰਦਾ ਤੇ ਉਹ ਕਿਸੇ ਵੀ ਦੇਸ਼ ਦੇ ਕਿਸੇ ਵੀ ਕੋਨੇ 'ਚ ਹੋਵੇ, ਉਹ ਜਿਹੜਾ ਕਿ ਉਹਨੂੰ ਪਨਿਸ਼ੇਬਲ ਆਫੈਂਸ ਜਿਹੜਾ ਕਿ ਉਹ ਬਣ ਗਿਆ। ਉੱਦਾਂ ਹੀ ਫਿਰ ਅਨਆਥੋਰਾਈਜ਼ਡ ਸੈਲਿੰਗ ਆਫ ਟਿਕਟਸ ਜਾਂ ਕੋਈ ਗੈਂਬਲਿੰਗ।
ਟਿਕਟ ਮਤਲਬ ਕਿ ਥੀਏਟਰ ਦੀਆਂ ਟਿਕਟਸ ਹੋ ਗਈਆਂ,
ਟਿਕਟਸ, ਥੀਏਟਰ ਦੀ ਟਿਕਟਸ ਹੋ ਗਈਆਂ, ਰੇਲਵੇ ਰੇਲਵੇ ਦੀ ਟਿਕਟਸ ਹੋ ਗਈਆਂ, ਹੋਰ ਕੋਈ ਪਬਲਿਕ ਜਿਹੜੀ ਕੋਈ ਡਿਸਟ੍ਰੀਬਿਊਸ਼ਨ ਸਿਸਟਮ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਜਿਹੜਾ ਕਿ ਵੀ ਪਬਲਿਕ ਇਨਵੋਲਵਡ ਹੈਗੀ ਹੈ, ਉਹਨਾਂ ਦੀ ਕੋਈ ਬਲੈਕ ਹੋ ਗਈ ਜਾਂ ਕੋਈ ਉਹਨਾਂ ਟਿਕਟ ਸੈਲਿੰਗ ਹੋ ਗਈ ਇਲੀਗਲ, ਅਨਆਥੋਰਾਈਜ਼ਡ ਟਿਕਟਸ।
ਜੀ। ਅੱਛਾ ਜੀ ਅੱਛਾ ਜੀ।
ਉਸ ਤਰ੍ਹਾਂ ਹੀ ਫਿਰ ਕੋਈ ਤੁਸੀਂ ਬੈਟਿੰਗ ਦਾ ਰੈਕਟ ਚਲਾ ਰਹੇ ਹੋ ਜਾਂ ਕੋਈ ਗੈਂਬਲਿੰਗ ਦਾ ਰੈਕਟ ਚਲਾ ਰਹੇ ਹੋ, ਉਹ ਵੀ ਜਿਹੜਾ ਹੁਣ ਜਿਹੜੇ Bharatiya Nyaya Sanhita ਦੇ ਵਿੱਚ ਜਿਹੜੇ ਕਿ ਉਹ ਸਾਰੇ ਕਿਹੜੇ ਕਿ ਪੈਟੀ ਆਫੈਂਸਸ ਦੀ, ਪੈਟੀ ਆਰਗੇਨਾਈਜ਼ਡ ਕ੍ਰਾਈਮਸ ਦੀ ਡੈਫੀਨੇਸ਼ਨ ਦੇ ਵਿੱਚ ਉਹ ਜਿਹੜੇ ਕਿ
ਮਤਲਬ ਅੱਜ ਤੱਕ ਤਾਂ ਇਹ ਸੀਗਾ ਕਿ ਗੈਂਬਲਿੰਗ ਦਾ ਇੱਕ ਛਾਪਾ ਪੈਂਦਾ ਸੀ, ਕਿਤੇ ਲੋਕ ਫੜੇ ਜਾਂਦੇ ਸੀ ਤੇ ਉਸੇ ਥਾਣੇ 'ਚ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਸੀ ਤੇ ਉੱਥੋਂ ਹੀ ਉਹ ਬਾਹਰ ਆ ਜਾਂਦੇ ਸੀ।
ਬਿਲਕੁਲ। ਹੁਣ
ਮੇਰੇ ਖਿਆਲ ਸਜ਼ਾ ਵੀ ਕੋਈ ਇੱਕ ਮਹੀਨੇ ਦੇ ਕਰੀਬ ਹੀ ਸੀ ਉਹਨਾਂ ਦੀ।
ਹਾਂ, ਬਸ ਹੁਣ ਇਸ ਚੀਜ਼ਾਂ ਨੂੰ ਰੋਕਣ ਵਾਸਤੇ, ਕਿਉਂਕਿ ਹੁਣ ਇਹਦੇ ਵਿੱਚ ਇਹੀ ਗੱਲ ਦੇਖੀ ਗਈ ਕਿ ਵੀ ਇਹ ਇੱਕ ਜਾਂ ਦੋ ਬੰਦਾ ਜਿਹੜਾ ਪਕੜਿਆ ਜਾਂਦਾ, ਇਕੱਲਾ ਉਹਦੇ ਤੱਕ ਸੀਮਿਤ ਨਹੀਂ ਹੁੰਦਾ, ਉਹਦੇ ਪਿੱਛੇ ਪੂਰਾ ਰੈਕਟ ਚੱਲ ਰਿਹਾ ਹੁੰਦਾ।
ਜੀ।
ਇੱਕ ਉਹਦੇ ਪਿੱਛੇ ਪੂਰੀ ਜਿਹੜੀ ਹੈ ਇੱਕ ਟੀਮ ਹੁੰਦੀ ਹੈ, ਇੱਕ ਨੋ how ਉਹਦੇ ਪਿੱਛੇ ਪੂਰੀ ਲੱਗੀ ਹੁੰਦੀ ਹੈ। ਹੁਣ ਉਹ ਸਾਰਿਆਂ ਨੂੰ ਅਨਅਰਥ ਜਿਹੜਾ ਕਰਨ ਵਾਸਤੇ ਪੁਲਿਸ ਨੂੰ ਇੱਕ ਵੱਖਰੀ ਸ਼ਕਤੀਆਂ ਹੁਣ ਇਸ ਦੇ ਵਿੱਚ ਦੇ ਦਿੱਤੀਆਂ ਗਈਆਂ, ਤਾਂ ਕਿ ਜਿਹੜੇ ਕਰ ਰਹੇ ਨੇ ਉਹ ਤਾਂ ਆਫੈਂਡਰ ਹੈ ਹੀ ਹੈ ਨੇ, ਜਿਹੜੇ ਕਰਵਾ ਰਹੇ ਨੇ ਉਹ ਵੀ ਜਿਹੜੇ ਕਿ ਵੀ ਉਹ ਉਹ ਵੀ ਜਿਹੜੇ ਕਿ ਆਫੈਂਡਰ।
ਜੀ। ਜੀ। ਨੈਚੁਰਲੀ ਅਗਰ ਰੋਕਣਾ ਹੈ ਤਾਂ ਜਿਹੜੇ ਕਰਵਾ ਰਹੇ ਨੇ, ਅ, ਜਿਨ੍ਹਾਂ ਦੀ ਪੈਟਰਨੇਜ ਹੈ, ਉਹਨਾਂ ਨੂੰ ਵੀ ਨਾਲ ਫੜਨਾ ਔਰ ਉਹਨਾਂ ਨੂੰ ਸਜ਼ਾ ਦੇਣੀ ਉਹ ਬਹੁਤ ਜ਼ਰੂਰੀ ਹੈ। ਚਲੋ ਸਜ਼ਾ ਦੀ ਗੱਲ ਕਰਦੇ ਹਾਂ ਕਿ ਅ, ਸਜ਼ਾ ਦੇ ਵਿੱਚ, ਪਨਿਸ਼ਮੈਂਟ ਦੇ ਵਿੱਚ ਵੀ ਕੁਝ ਬਦਲਾਅ, ਰਿਫਾਰਮਸ ਕੁਝ ਲਿਆਂਦੇ ਗਏ ਨੇ?
ਬਹੁਤ ਜ਼ਿਆਦਾ ਜੀ। Bharatiya Nyaya Sanhita ਦੇ ਵਿੱਚ ਪਨਿਸ਼ਮੈਂਟਸ ਨੂੰ ਲੈ ਕੇ ਬਹੁਤ ਜ਼ਿਆਦਾ ਮਤਲਬ ਇੱਕ ਗੰਭੀਰਤਾ ਦੇ ਨਾਲ ਇਸ ਚੀਜ਼ ਨੂੰ ਵਿਚਾਰਿਆ ਗਿਆ ਔਰ ਇਹਨੂੰ ਜਿਹੜਾ ਕਿ ਉਕਾਰਿਆ ਗਿਆ।
ਇਹਦੇ ਵਿੱਚ ਜਿਹੜਾ ਕਿ ਵੀ ਤੇਤੀ ਆਫੈਂਸ ਐਸੇ ਮਤਲਬ ਇਹਦੇ ਵਿੱਚ ਡਿਫਾਈਨ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚ ਹੁਣ ਆਈ ਪੀ ਸੀ ਨਾਲੋਂ ਜ਼ਿਆਦਾ ਸਜ਼ਾ ਮਿਲੇਗੀ।
ਅੱਛਾ ਜੀ।
ਇੱਦਾਂ ਹੀ ਤਿਰਾਸੀ ਐਸੇ ਆਫੈਂਸਿਸ ਹੈਗੇ ਨੇ ਜਿਹਦੇ ਵਿੱਚ ਹੁਣ ਫਾਈਨ ਜਿਹੜਾ ਹੈਗਾ ਵਧਾ ਦਿੱਤਾ ਗਿਆ।
ਅੱਛਾ, ਫਾਈਨ ਵਧਾ
ਆਈ ਪੀ ਸੀ ਦੇ ਨਾਲੋਂ ਹੁਣ ਫਾਈਨ ਜਿਹੜਾ ਤਿਰਾਸੀ ਐਸੇ ਨਵੇਂ ਆਫੈਂਸਿਸ ਹੈ ਜਿਹਦੇ ਵਿੱਚ ਵਧਾ ਦਿੱਤਾ ਗਿਆ।
ਜੀ।
ਫਿਰ ਇੱਦਾਂ ਹੀ ਤੇਈ ਆਫੈਂਸਿਸ ਐਸੇ ਆ ਗਏ ਜਿਹਦੇ ਵਿੱਚ ਮੈਂਡੇਟਰੀ ਮਿਨੀਮਮ ਪਨਿਸ਼ਮੈਂਟ ਦਾ ਕਨਸੈਪਟ ਲੈ ਕੇ ਆਏ ਨੇ।
ਤੈਅ ਕਰਤੀ ਗਈ ਹੈ।
ਤੈਅ ਕਰਤੀ ਗਈ ਹੈ ਕਿ ਵੀ ਅਗਰ ਕੱਲ੍ਹ ਤੁਹਾਡੇ ਖਿਲਾਫ ਦੋਸ਼ ਸਾਬਤ ਹੁੰਦੇ ਨੇ ਤੇ ਐਸੇ ਤੇਈ ਕੈਟਾਗਰੀ ਦੇ ਆਫੈਂਸਿਸ ਨੇ ਕਿ ਤੁਹਾਨੂੰ ਮਿਨੀਮਮ ਇੰਨੀ ਪਨਿਸ਼ਮੈਂਟ ਤਾਂ ਹੋਣੀ ਹੋਣੀ ਹੈ।
ਜੀ ਹੋਣੀ ਹੋਣੀ।
ਵੱਧ ਜਿਹੜੀ ਕੋਰਟ ਜਿੰਨੀ ਕਰ ਸਕਦੇ ਉਹ ਕਰ ਸਕਦੇ ਹਾਲਾਤਾਂ ਦੇ ਮੁਤਾਬਕ, ਪਰ ਮਿਨੀਮਮ ਇਸ ਤੋਂ ਘੱਟ ਪਨਿਸ਼ਮੈਂਟ ਨਹੀਂ ਹੋਏਗੀ।
ਮਤਲਬ ਕੇਸ ਜਿਹੜਾ ਚੱਲੇਗਾ ਉਹ ਸਜ਼ਾ ਨੂੰ ਵਧਾਉਣ ਵਾਸਤੇ ਹੀ ਹੋਏਗਾ, ਮਿਨੀਮਮ ਜਿਹੜੀ ਹੋਣੀ ਹੈ ਦੋਸ਼ ਸਾਬਤ ਉਹ ਤਾਂ ਹੋਣੀ ਹੈ।
ਮਿਨੀਮਮ ਕਿਸੇ 'ਚ ਦੋ ਸਾਲ ਆ, ਕਿਸੇ 'ਚ ਇੱਕ ਸਾਲ ਆ, ਕਿਸੇ 'ਚ ਛੇ ਮਹੀਨੇ, ਉਨੀ ਤਾਂ ਹੋਣੀ ਹੋਣੀ ਹੈ। ਮਤਲਬ ਇਹ ਨਹੀਂ ਵਿਅਕਤੀ ਕਹਿ ਸਕਦਾ ਮੈਂ ਆਫੈਂਸ ਕਰਤਾ, ਮੈਨੂੰ ਪ੍ਰੋਬੇਸ਼ਨ ਤੇ ਛੱਡ ਦਿਓ ਜਾਂ ਮੈਨੂੰ ਐਸਾ ਕਰ ਦਿਓ।
ਜੀ ਜੀ।
ਤੇ ਮਿਨੀਮਮ ਉਨੀ ਪਨਿਸ਼ਮੈਂਟ ਹੋਣੀ ਹੈ। ਇਸ ਤੋਂ ਇਲਾਵਾ ਛੇ ਐਸੇ ਆਫੈਂਸਿਸ ਹੋਰ ਐਡ ਹੋਏ ਨੇ ਜਿਹਦੇ ਵਿੱਚ ਹੁਣ ਕਮਿਊਨਿਟੀ ਸਰਵਿਸ ਦੀ ਉਹ ਜਿਹੜੀ ਹੈ ਕਿ ਵੀ ਕਨਸੈਪਟ ਜਿਹੜਾ ਲੈ ਕੇ ਆਏ ਨੇ।
ਕਮਿਊਨਿਟੀ ਸਰਵਿਸ ਮਤਲਬ ਕਿ?
ਕਮਿਊਨਿਟੀ ਸਰਵਿਸ ਜਿਹੜੀ ਹੈਗੀ, ਸੈਕਸ਼ਨ ਤੇਈ ਜਿਹੜਾ ਹੈਗਾ ਭਾਰਤੀ ਨਿਆਂ ਸੁਰੱਖਿਆ ਸੰਹਿਤਾ ਦਾ, ਉਹ ਡਿਫਾਈਨ ਕਰਦਾ ਹੈ ਕਮਿਊਨਿਟੀ ਸਰਵਿਸ ਕੀ ਹੈ।
ਅੱਛਾ ਜੀ।
ਕਮਿਊਨਿਟੀ ਸਰਵਿਸ ਉਹ ਸਰਵਿਸ ਹੋਏਗੀ ਜਿਹੜੀ ਕਿ ਕੋਰਟ ਆਰਡਰ ਕਰੇਗਾ ਕਿਸੇ ਵਿਅਕਤੀ ਨੂੰ ਕਰਨ ਵਾਸਤੇ ਔਰ ਉਹ ਸਰਵਿਸ ਜਿਹੜੀ ਹੈ ਪਬਲਿਕ ਵੈਲਫੇਅਰ ਵਾਸਤੇ ਹੋਏਗੀ।
ਜੀ, ਓਕੇ।
ਔਰ ਉਸ ਸਰਵਿਸ ਦਾ ਉਸ ਵਿਅਕਤੀ ਨੂੰ ਕੋਈ ਰੈਮੂਨਰੇਸ਼ਨ ਨਹੀਂ ਮਿਲੇਗਾ।
ਅੱਛਾ।
ਐਸੀ ਕੋਈ ਵੀ ਸਰਵਿਸ ਅਗਰ ਕੋਰਟ ਆਰਡਰ ਕਰਦਾ ਕਿਸੇ ਆਫੈਂਡਰ ਨੂੰ ਤੇ ਉਹ ਕਮਿਊਨਿਟੀ ਸਰਵਿਸ ਦੇ ਵਿੱਚ ਫਾਲ ਕਰੇਗੀ।
ਜੀ ਜੀ
ਮਸਲਨ ਆਪਾਂ ਗੱਲ ਕਰ ਲਈਏ, ਕਿਸੇ ਨੂੰ ਕਹਿ ਤਾ ਵੀ ਤੁਸੀਂ
ਸਫਾਈ ਕਰਨੀ ਜੀ,
ਸਫਾਈ ਕਰਨੀ ਹੈ ਜਾਂ ਕੋਈ ਪੇੜਾਂ ਦੀ ਤੁਸੀਂ ਜਾਂ ਵੈਜੀਟੇਸ਼ਨ ਦੀ ਰਾਖੀ ਕਰਨੀ ਹੈ, ਜਾਂ ਉਹਨਾਂ ਨੂੰ ਜਿਹੜਾ ਕਿ ਪਾਣੀ ਦੇਣਾ ਜਾਂ ਕੁਝ ਕਰਨਾ, ਹਸਪੀਟਲ ਦੇ ਵਿੱਚ ਜਾ ਕੇ ਕੋਈ ਸਰਵਿਸ ਕਰਨੀ ਹੈ, ਜਾਂ ਕਮਿਊਨਿਟੀ ਮੈਸ ਹੈਗੀਆਂ ਤੁਹਾਡੀ, ਉੱਥੇ ਜਾ ਕੇ ਤੁਸੀਂ ਸਰਵਿਸ ਕਰਨੀ ਹੈ। ਮਤਲਬ ਐਸੀ ਜਿੰਨੀਆਂ ਵੀ ਸਰਵਿਸ ਜਿਹਦੇ ਵਿੱਚ ਪਬਲਿਕ ਵੈਲਫੇਅਰ ਇਨਵੋਲਵਡ ਰਹੇਗਾ, ਲੋਕਾਂ ਨੂੰ ਉਹਦਾ ਫਾਇਦਾ ਹੋਏਗਾ ਔਰ ਉਹਦੇ ਵਿੱਚ ਜਿਹੜਾ ਕਿ ਉਸ ਵਿਅਕਤੀ ਨੂੰ ਕੋਈ ਰੈਮੂਨਰੇਸ਼ਨ ਨਹੀਂ ਮਿਲੇਗੀ, ਉਹ ਸਾਰੀ ਕਮਿਊਨਿਟੀ ਸਰਵਿਸ ਦੇ ਵਿੱਚ ਜਿਹੜੇ ਕਿ ਉਹ ਐਡ ਹੋਣਗੀਆਂ।
ਭਾਰਦਵਾਜ ਜੀ, ਇਹ ਦੇਖਣ ਨੂੰ ਆਇਆ ਕਿ ਕੁਝ ਸੌਰਟ ਆਫ ਇਦਾਂ ਦਾ ਮਾਫੀਆ ਕੰਮ ਕਰਦਾ ਹੈ ਜਿਹੜਾ ਆਪਣੇ ਦੋ ਨੰਬਰ ਦੇ ਕੰਮ ਚਲਾਉਣ ਲਈ, ਸਮਾਜ ਵਿਰੋਧੀ ਗਤੀਵਿਧੀਆਂ ਨੂੰ ਚਲਾਉਣ ਲਈ ਬੱਚਿਆਂ ਦਾ ਸਹਾਰਾ ਲੈਂਦੇ ਨੇ, ਬੱਚਿਆਂ ਨੂੰ ਅੱਗੇ ਲਾ ਦਿੰਦੇ ਨੇ, ਕਿਉਂਕਿ ਜੁਵੈਨਾਈਲ ਐਕਟ ਦੇ ਵਿੱਚ ਬੱਚਿਆਂ ਨੂੰ ਸਜ਼ਾ ਬਹੁਤ ਘੱਟ ਹੁੰਦੀ ਹੈ ਤੇ ਉਹ ਪਿੱਛੇ ਬੈਠ ਕੇ ਆਪਦਾ ਧੰਦਾ ਚਲਾਉਂਦੇ ਨੇ, ਜਿਹੜਾ ਕਿ ਦੇਸ਼ ਵਿਰੋਧੀ ਅਨਸਰ ਨੇ, ਸਮਾਜ ਵਿਰੋਧੀ ਅਨਸਰ ਨੇ। ਕਿਉਂਕਿ ਬੱਚੇ ਅੱਗੇ ਜਾਂਦੇ ਨੇ, ਕੋਰਟ ਦੇ ਵਿੱਚ ਜਾਂਦੇ ਨੇ, ਜੁਵੈਨਾਈਲ ਐਕਟ ਦੇ ਵਿੱਚ ਉਹਨਾਂ ਨੂੰ ਬਹੁਤ ਘੱਟ ਸਜ਼ਾ ਹੁੰਦੀ ਹੈ, ਉਹਨਾਂ ਨੂੰ ਛੁਡਵਾ ਲੈਂਦੇ ਨੇ ਤੇ ਫਿਰ ਉਹ ਸਿਲਸਿਲਾ ਇੱਦਾਂ ਹੀ ਚੱਲਦਾ ਰਹਿੰਦਾ। ਤੇ ਇਹ ਜਿਹੜੀ ਨਵੀਂ ਭਾਰਤੀ ਨਿਆਂ ਸੰਹਿਤਾ ਹੈਗੀ ਹੈ, ਇਹਦੇ ਵਿੱਚ ਜੁਵੈਨਾਈਲ ਐਕਟ ਦੇ ਵਿੱਚ ਵੀ ਕੋਈ ਸੋਧ ਜਾਂ ਸੰਸ਼ੋਧਨ ਕੀਤਾ ਗਿਆ?
ਤੁਸੀਂ ਬੜਾ ਅੱਛਾ ਇੱਕ ਸਵਾਲ ਕੀਤਾ। ਭਾਰਤੀ ਨਿਆਂ ਸੰਹਿਤਾ ਦੇ ਵਿੱਚ ਵੀ ਐਸੇ ਬਹੁਤ ਫੀਡਬੈਕਸ ਗਏ ਸੀਗੇ ਕਿ ਜਿਹੜਾ ਸਿੰਡੀਕੇਟ ਹੈਗਾ ਉਹ ਕ੍ਰਾਈਮ ਕਰਨ ਵਾਸਤੇ ਬੱਚਿਆਂ ਨੂੰ ਜਿਹੜਾ ਕਿ ਉਹ ਅੱਗੇ ਕਰਦਾ ਤਾਂ ਕਿ later on Juvenile Justice Act ਦੇ ਵਿੱਚ ਬੱਚੇ ਜਿਹੜੇ ਕਿ ਮਿਨੀਮਮ ਪਨਿਸ਼ਮੈਂਟ ਲੈ ਕੇ ਬਾਹਰ ਆ ਜਾਣ ਔਰ ਜਿਹੜਾ ਕਿ ਉਹਨਾਂ ਦਾ ਕੰਮ ਐਜ਼ it is ਚੱਲਦਾ
ਜੀ, ਰਹੇ। ਹਾਂ, ਇੱਦਾਂ ਦਾ ਧੰਦਾ ਉਹਨਾਂ ਦਾ ਚੱਲਦਾ ਰਹੇ।
ਹੁਣ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਜਿਹੜਾ ਕਿ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਸਪੈਸ਼ਲ ਪ੍ਰੋਵੀਜ਼ਨ ਕ੍ਰੀਏਟ ਕਰਤੀ ਗਈ ਹੈ ਕਿ ਕੋਈ ਵੀ ਐਸਾ ਵਿਅਕਤੀ ਜਿਹੜਾ ਕ੍ਰਾਈਮ ਕਰਨ ਵਾਸਤੇ ਕਿਸੇ ਵੀ ਬੱਚੇ ਨੂੰ ਹਾਇਰ ਕਰਦਾ, EMPLOY ਕਰਦਾ ਜਾਂ ਇੰਗੇਜ ਕਰਦਾ, ਉਹ ਵਿਅਕਤੀ ਜਿਹੜਾ ਕਿ ਵੀ ਇਕੁਅਲੀ ਲਾਇਬਲ ਹੋਏਗਾ।
ਜੀ ਜੀ ਜੀ।
ਇੱਕ ਉਹ ਡਬਲ ਉਹਨੂੰ ਪਨਿਸ਼ਮੈਂਟ ਮਿਲੇਗੀ।
ਅੱਛਾ, ਜ਼ਿੰਮੇਦਾਰ ਠਹਿਰਾਇਆ ਜਾਏਗਾ। ਜੀ।
ਇੱਕ ਤਾਂ ਬੱਚੇ ਨੂੰ ਹਾਇਰ ਕਰਨ ਵਾਸਤੇ, ਕ੍ਰਾਈਮ ਕਰਨ ਵਾਸਤੇ, ਇੱਕ ਜਿਹੜਾ ਬੱਚੇ ਨੇ ਅਲਟੀਮੇਟ ਕ੍ਰਾਈਮ ਕੀਤਾ, ਉਸ ਕ੍ਰਾਈਮ ਦੇ ਵਿੱਚ ਜਿਹੜੀਆਂ ਜਿਹੜੀ ਪਨਿਸ਼ਮੈਂਟ ਪ੍ਰਸਕ੍ਰਾਈਬਡ ਹੈਗੀ ਹੈ, ਉਹ ਵੀ ਉਸ ਵਿਅਕਤੀ ਨੂੰ ਮਿਲੇਗੀ।
ਜੀ। ਜੀ। ਅੱਛਾ ਜੀ।
ਸੋ ਐਸਾ ਕੋਈ ਵਿਅਕਤੀ ਜਿਹੜਾ ਹੁਣ ਕੋਈ ਵੀ ਐਸਾ ਅਗਰ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਸਾਹਮਣੇ ਆਉਂਦਾ ਤੇ ਉਹ ਡਬਲ ਪਨਿਸ਼ਮੈਂਟ ਵਾਸਤੇ ਹੁਣ ਲਾਇਬਲ ਹੋਏਗਾ। ਇੱਕ ਤਾਂ ਬੱਚੇ ਨੂੰ EMPLOY ਕਰਨ ਵਾਸਤੇ, ਦੂਜਾ ਜਿਹੜਾ ਬੱਚੇ ਨੇ ਆਫੈਂਸ ਕੀਤਾ, ਉਸ ਆਫੈਂਸ ਦੀ ਪੂਰੀ ਸਜ਼ਾ ਵੀ ਉਸ ਵਿਅਕਤੀ ਨੂੰ ਮਿਲੇਗੀ।
ਮਤਲਬ ਬਾਲ ਅਪਰਾਧ ਜਿਹੜਾ ਕਰਾਇਆ ਜਾਂਦਾ ਸੀਗਾ, ਨੋਇੰਗਲੀ ਕਰਾਇਆ ਜਾਂਦਾ ਸੀ, ਉਹ ਪੂਰੀ ਤਰ੍ਹਾਂ ਉੱਤੇ ਰੋਕ ਲੱਗ ਜਾਏਗੀ।
ਬਿਲਕੁਲ ਜੀ।
ਠੀਕ ਹੈ ਜੀ। ਭਾਰਦਵਾਜ ਸਾਹਿਬ, ਤੁਸੀਂ ਬਹੁਤ ਹੀ ਜ਼ਰੂਰੀ ਜਾਣਕਾਰੀ ਤੇ ਅਹਿਮ ਜਾਣਕਾਰੀ ਸਾਡੇ ਸਰੋਤਿਆਂ ਨੂੰ ਦਿੱਤੀ ਹੈ ਤੇ ਅਸੀਂ ਉਮੀਦ ਜ਼ਾਹਰ ਕਰਦੇ ਹਾਂ ਕਿ ਲਗਭਗ ਡੇਢ ਸੌ ਸਾਲ ਦੇ, ਪੌਣੇ ਦੋ ਸੌ ਸਾਲ ਦੇ ਇੰਤਜ਼ਾਰ ਤੋਂ ਬਾਅਦ ਜਿਹੜੀ ਨਵੀਂ ਭਾਰਤੀ ਨਿਆਂ ਸੰਹਿਤਾ ਦਾ ਗਠਨ ਕੀਤਾ ਗਿਆ ਔਰ ਜਿਹੜੀ ਪਹਿਲੀ ਜੁਲਾਈ ਨੂੰ ਲਾਗੂ ਹੋਣ ਜਾ ਰਹੀ ਹੈ, ਉਹਦੇ ਨਾਲ ਸਾਡੇ ਸੁਸਾਇਟੀ ਦੇ ਵਿੱਚ ਕ੍ਰਾਈਮ ਦੇ ਉੱਤੇ ਰੋਕ ਲੱਗੇਗੀ, ਲੋਕਾਂ ਨੂੰ ਸੁਧਾਰਨ ਦੇ ਉੱਤੇ ਜ਼ੋਰ ਦਿੱਤਾ ਜਾਏਗਾ ਤੇ ਜਿਹੜੇ kanoon ਅੰਗਰੇਜ਼ਾਂ ਦੇ ਵੇਲੇ ਬਣਾਏ ਗਏ ਸੀਗੇ, ਜਿਨ੍ਹਾਂ ਦੀ ਆੜ ਦੇ ਵਿੱਚ ਬਹੁਤ ਸਾਰੇ ਕ੍ਰਿਮੀਨਲ ਬਚ ਜਾਂਦੇ ਸੀਗੇ, ਉਹ ਹੁਣ ਬਚ ਨਹੀਂ ਸਕਣਗੇ। ਔਰ ਜਿਹੜਾ ਇਹਦੇ ਵਿੱਚ ਬੜੀ ਦੁਵਿਧਾ ਫਸੀ ਰਹਿੰਦੀ ਸੀਗੀ, ਉਹ ਦੁਵਿਧਾ ਦੂਰ ਹੋ ਗਈ ਹੈ, ਬਹੁਤ ਸਰਲ ਬਣਾ ਦਿੱਤਾ ਗਿਆ, ਬੱਚਿਆਂ ਦਾ, ਮਹਿਲਾਵਾਂ ਦਾ ਖਾਸ ਖਿਆਲ ਰੱਖਿਆ ਗਿਆ ਹੈ, ਪੈਟੀ ਕ੍ਰਾਈਮ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਆਸ ਕਰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਪਹਿਲੀ ਜੁਲਾਈ ਤੋਂ ਬਾਅਦ ਸਮਾਜ ਦੇ ਵਿੱਚ ਸੁਧਾਰ ਹੋਏਗਾ, ਕ੍ਰਾਈਮ ਜਿਹੜਾ ਉਹ ਨੀਚੇ ਜਾਏਗਾ, ਸਾਡੀ ਨਿਆਂ ਪ੍ਰਣਾਲੀ ਜਿਹੜੀ ਹੈ ਬੇਹੱਦ ਆਸਾਨ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਇਨਸਾਫ ਹੈ ਉਹ ਦਿਲਾਉਣ ਦੇ ਵਿੱਚ ਕਾਮਯਾਬ ਹੋਏਗੀ। Rishi Bhardwaj ji, deputy district attorney ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਅੱਜ। ਬਹੁਤ ਬਹੁਤ ਧੰਨਵਾਦ।
Thank you sir, thank you.